ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ। ਕਿੰਨੇ ਭੈਣ ਭਾਈ ਆਪਾਂ ਨੂੰ ਦੇਖਦੇ ਨੇ ਬਾਈ, ਸਾਰਿਆਂ ਨੂੰ ਵੀਰੇ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਈ ਸਾਰਿਆਂ ਨੂੰ ਪਹਿਲਾਂ ਫਤਿਹ ਬੁਲਾਉਂਦੇ ਹਾਂ ਬਾਈ ਜੀ। ਸ਼ਹੀਦੀ ਜੋੜ ਮੇਲਾ ਚੱਲ ਰਿਹਾ, ਸ਼ਹੀਦੀ ਦੇ ਦਿਨ ਚੱਲ ਰਹੇ ਨੇ ਮਹਾਰਾਜ ਜੀ ਦੇ, ਸਾਹਿਬਜ਼ਾਦਿਆਂ ਦੇ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ ਜੀ। ਸਾਰਿਆਂ ਨੂੰ ਬਾਈ ਜੀ ਉਮੀਦ ਕਰਦੇ ਹਾਂ ਸੱਚੇ ਪਾਤਸ਼ਾਹ ਸਭ ਦੇ ਮਾਲ ਪਸ਼ੂ ਠੀਕ ਹੋਣ, ਭੈਣ ਭਾਈ ਠੀਕ ਹੋਣ, ਕਿੰਨੇ ਆਪਾਂ ਨੂੰ ਦੇਖਣ ਵਾਲੇ ਸਰੋਤੇ ਨੇ ਸਾਰੇ ਬਾਈ ਠੀਕ ਠਾਕ ਹੋਣ। ਅੱਜ ਬਾਈ ਆਪਾਂ ਗੱਲ ਕਰਾਂਗੇ ਬੱਕਰੀਆਂ ਬਾਰੇ। ਬਾਰਸ ਪੈ ਰਹੀ ਹੈ, ਦੇਖੋ ਬਾਹਰੇ ਬਾਈ ਜੀ, ਕਿੰਨੀ ਬਹੁਤ ਜ਼ਿਆਦਾ ਬਾਰਸ ਪੈ ਰਹੀ ਹੈ ਬਾਈ ਜੀ। ਤਾਂ ਕਰਕੇ ਤੁਹਾਨੂੰ ਦੱਸਣ ਲੱਗੇ ਬਾਈ, ਆਪਾਂ ਨੇ ਖੁਰਲੀਆਂ ਲਾ ਰੱਖੇ ਨੇ ਅੰਦਰ ਬੱਕਰੀਆਂ ਵਾਸਤੇ, ਗਮਾਰਾ ਪਾ ਰੱਖਿਆ ਬੱਕਰੀਆਂ ਨੂੰ। ਆਹ ਦੇਖ ਲਓ ਜੀ, ਬੱਕਰੀਆਂ ਉਹ ਤੱਕ ਖਾ ਰਹੀਆਂ ਨੇ ਬਾਈ ਜੀ ਗਮਾਰਾ। ਠੀਕ ਆ, ਕਹਿਣ ਦਾ ਭਾਵ ਕੀ ਆ ਬਾਈ ਜੀ ਆਪਣਾ, ਤੁਹਾਨੂੰ ਦੱਸਣ ਦਾ ਮਕਸਦ ਕੀ ਆ ਵੀ ਆਪਾਂ ਬੱਕਰੀਆਂ ਦਾ ਇੰਤਜ਼ਾਮ ਹਰੇ ਚਾਰੇ ਦਾ ਪਹਿਲਾਂ ਕਰਕੇ ਰੱਖੀਏ ਬਾਰਸਾਂ ਤੋਂ। ਕਿਵੇਂ ਹੁਣ ਬਾਰਸਾਂ ਚੱਲ ਰਹੀਆਂ ਨੇ, ਮੌਸਮ ਖਰਾਬ ਆਗਾ, ਆਪਾਂ ਇਹਦੇ ਵਿੱਚ ਬੱਕਰੀਆਂ ਨੂੰ ਪ੍ਰਬੰਧ ਪਹਿਲਾਂ ਕਰਨਾ ਜ਼ਰੂਰੀ ਹੁੰਦਾ ਗਾ। ਹੁਣ ਕਿਵੇਂ ਦੇਖੋ ਬਾਈ ਜੀ, ਪੂਰਾ ਪ੍ਰਬੰਧ ਰੱਖਣਾ ਚਾਹੀਦਾ ਆਪਾਂ ਨੂੰ ਕਰਕੇ, ਹੈ ਨਾ, ਹਰੇ ਚਾਰੇ ਦਾ, ਨੀਰੇ ਦਾ, ਕਿੰਨਾ ਵੀ ਆਪਣਾ ਸਿਸਟਮ ਹੁੰਦਾ ਗਾ। ਚਲ ਐਂ ਵੀ ਅੰਦਰ ਆਪਦੇ ਪਸ਼ੂ ਬਾਈ ਜੀ ਖੜ੍ਹੇ ਖਾਈ ਜਾਂਦੇ ਹੈਗੇ, ਹੋਰ ਤਾਂ ਕੀ ਹੁੰਦਾ ਗਾ। ਬਾਰਸ ਦੇ ਵਿੱਚ ਦਿੱਕਤ ਪੈ ਜਾਂਦੀ ਹੈਗੀ। ਖੁਰਲੀਆਂ ਲਿਆ ਕੇ ਰੱਖੋ ਬਾਈ ਜੀ, ਜਾਂ ਘਰੇ ਬਣਵਾਓ ਜਾਂ ਬਣਵਾਓ। ਖੁਰਲੀਆਂ ਬਹੁਤ ਵਿੱਚ ਵਧੀਆ ਬੰਦੇ ਬਣਾਉਂਦੇ ਆ, ਮਾਨਕ ਮਾਜਰੇ ਪੰਮਾ ਬਾਈ ਬਣਾਉਂਦਾ ਆਪਣਾ ਮਲੇਰਕੋਟਲੇ। ਠੀਕ ਆ, ਵਧੀਆ ਬੰਦਾ ਐਨ ਇੱਕ ਨੰਬਰ, ਬਹੁਤ ਹਿਸਾਬ ਕਿਤਾਬ ਦਾ ਸਹੀ ਆ ਬੰਦਾ। ਕਈਆਂ ਦੀ ਖੁਰਲੀ ਆਪਾਂ ਕਹਾਂਗੇ ਉਈਆਂ ਜੀ ਬਣਾ ਦਿੰਦਾ ਬਾਈ ਜੀ। ਠੀਕ ਆ, ਨੀਰੇ ਦਾ, ਗਮਾਰੇ ਦਾ ਜੇ ਨਹੀਂ ਵੀ ਕੀ ਗੱਲ ਪ੍ਰਬੰਧ ਹੁੰਦਾ, ਤੇਰੇ ਮੇਰੇ ਵਰਗਿਆਂ ਨੂੰ ਕਨੈਕਟ ਕਰ ਲਿਆ ਕਰੋ, ਕੋਈ ਚੱਕਰ ਨਹੀਂ ਬਾਈ ਜੀ, ਆਪਾਂ ਤੁਹਾਡੇ ਨਾਲ ਆਗੇ। ਠੀਕ ਆ ਜੀ, ਜਦੋਂ ਵੀ ਲੋੜ ਹੋਵੇ ਦੱਸ ਦਿਆ ਕਰੋ। ਓਕੇ ਬਾਈ ਜੀ, ਦੇਖ ਲਓ, ਧੰਨਵਾਦ ਤੁਹਾਡਾ। ਆਹ ਦੇਖੋ ਬਾਹਰੇ ਬਾਰਸ ਪੈ ਰਹੀ ਹੈਗੀ, ਤੁਹਾਨੂੰ ਬਾਰਸ ਵੀ ਦਿਖਾਉਂਦੇ ਆ। ਤਾਂ ਕਰਕੇ ਪਸ਼ੂ ਆਪਾਂ ਨੇ ਅੰਦਰ ਖੜ੍ਹਾ ਰੱਖੇ ਨੇ। ਆਹ ਦੇਖੋ ਜੀ, ਬਾਰਸ ਪੈ ਰਹੀ ਹੈ, ਦੇਖੋ ਵਧੀਆ ਖਾਸਾ ਮੌਸਮ ਖਰਾਬ ਹੋ ਰਿਹਾ ਹੈਗਾ। ਬਾਰਸ ਹਟੇ ਨਾ ਹਟੇ, ਆਪਣੇ ਪਸ਼ੂ ਅੰਦਰ ਨੀਰਾ ਚਾਰਾ ਖਾਈ ਜਾਣ ਬਾਈ ਜੀ। ਠੀਕ ਆ ਜੀ, ਧੰਨਵਾਦ ਬਾਈ ਜੀ ਤੁਹਾਡਾ ਬਹੁਤ ਬਹੁਤ। ਕਿੱਥੋਂ ਆਪਾਂ ਨੂੰ ਭਰਾ ਦੂਰੋਂ ਨੇੜੇ ਦੇਖਦੇ ਨੇ ਭੈਣ ਭਾਈ ਸਾਰੇ, ਸਾਰਿਆਂ ਦਾ ਵੀਰੇ ਪਿਆਰ ਸਤਿਕਾਰ, ਦਿਲੋਂ ਸਤਿਕਾਰ ਹੈਗਾ ਬਾਈ। ਸਾਰੀ ਭੈਣ ਭਾਈ ਨੇ ਆਪਣੇ, ਬਹੁਤ ਵਧੀਆ ਕੰਮ ਆ ਬਾਈ ਜੀ। ਆਪਾਂ ਨੂੰ ਦੇਖੋ ਗੌਰ ਕਰਨੀ ਪਊਗੀ, ਫਿਰ ਆਪਾਂ ਨੂੰ ਵੀ ਰਜਾਉਣਗੇ ਇਹ, ਜੇ ਆਪਾਂ ਇਹਨਾਂ ਨੂੰ ਰਜਾਵਾਂਗੇ। ਜੇ ਭੁੱਖੀਆਂ ਹੋਈਆਂ ਤਾਂ ਆਪਾਂ ਨੂੰ ਵੀ ਭੁੱਖੇ ਰੱਖਣਗੀਆਂ। ਠੀਕ ਆ ਜੀ, ਧੰਨਵਾਦ ਵੀਰੇ।